ਆਪਣਾ ਹੀ ਇਲਾਕਾ, ਤੁਸੀਂ ਸਾਰੇ ਮੇਰੇ ਛੋਟੇ ਵੀਰ, ਵੱਡੇ ਵੀਰ ਹੋ। ਬਾਜਵਾ ਸਾਹਿਬ ਸਪੈਸ਼ਲ ਤੌਰ ਤੇ ਅੱਜ ਆਏ ਨੇ ਪੀਸੀ ਕਰਨ ਵਾਸਤੇ ਔਰ ਪਾਰਟੀ 'ਚ ਜਿਹੜੀ ਕੰਪੇਨ ਆ ਉਹਦੇ 'ਚ ਹਿੱਸਾ ਲੈਣਗੇ। ਔਰ ਇਹਨਾਂ ਸਾਰੀਆਂ ਗੱਲਾਂ ਵੈਸੇ ਪਹਿਲਾਂ ਆਲਰੇਡੀ ਕਹਿ ਚੁੱਕੇ ਨੇ, ਪਰ ਮੈਂ ਤਾਂ ਦੋ ਮੁੱਦਿਆਂ 'ਤੇ ਗੱਲ ਕਰਨੀ ਹੈ। ਪਹਿਲਾ ਮੁੱਦਾ ਹਸਪੀਟਲ ਦਾ ਜਿਹੜਾ ਸੀਗਾ ਕਿ ਅਸੀਂ ਦੋ ਹਜ਼ਾਰ ਇੱਕੀ 'ਚ ਮਨਜ਼ੂਰ ਕੀਤਾ ਸੀ ਔਰ ਦੋ ਹਜ਼ਾਰ ਇੱਕੀ 'ਚ ਮਨਜ਼ੂਰ ਕੀਤਾ ਸੀ ਤੇ ਬਕਾਇਦਾ ਉਹਦਾ ਨੀਂਹ ਪੱਥਰ ਪਹਿਲਾਂ ਕੈਪਟਨ ਸਾਹਿਬ ਨੇ ਰੱਖਣਾ ਸੀਗਾ, ਉਸ ਤੋਂ ਬਾਅਦ ਚੰਨੀ ਸਾਹਿਬ ਮੁੱਖ ਮੰਤਰੀ ਬਣ ਗਏ, ਨੀਂਹ ਪੱਥਰ ਰੱਖਿਆ ਗਿਆ। ਸੱਤ ਕਿੱਲੇ ਜ਼ਮੀਨ ਜਿਹੜੀ ਆ ਕਾਰਪੋਰੇਸ਼ਨ ਵੱਲੋਂ, ਕਮੇਟੀ ਵੱਲੋਂ ਟ੍ਰਾਂਸਫਰ ਕੀਤੀ ਗਈ ਹੈਲਥ ਡਿਪਾਰਟਮੈਂਟ ਦੇ ਨਾਂ 'ਤੇ। ਥੋੜ੍ਹੀ ਜ਼ਮੀਨ ਘੱਟ ਸੀ, ਸ਼ਮਸ਼ਾਨ ਘਾਟ ਤੋਂ ਲੈ ਕੇ ਪੂਰੀ ਕੀਤੀ ਗਈ ਔਰ ਸੌ ਕਰੋੜ ਦਾ ਪ੍ਰੋਜੈਕਟ ਸੀ ਉਹ, ਚਾਲੀ ਕਰੋੜ ਮਨਜ਼ੂਰ ਕੀਤਾ ਸੀ ਅਸੀਂ। ਔਰ ਉਹ ਜਸਟ ਲਾਈਕ ਟਰੋਮਾ ਸੈਂਟਰ ਸੀਗਾ ਕਿ ਜਿਵੇਂ ਕੀ ਹੁੰਦਾ ਸੀ ਕਿ ਬਹੁਤ ਸਾਰੇ ਐਕਸੀਡੈਂਟ ਹੁੰਦਾ ਹਾਈਵੇ ਦੇ ਉੱਤੇ ਹੁੰਦੇ ਸੀਗੇ, ਸਾਨੂੰ ਜਾਂ ਤਾਂ ਡੀ ਐਮ ਸੀ ਲੁਧਿਆਣਾ ਜਾਣਾ ਪੈਂਦਾ ਸੀ ਅਤੇ ਜਾਂ ਫਿਰ ਪੀ ਜੀ ਚੰਡੀਗੜ੍ਹ ਜਾਣਾ ਪੈਂਦਾ ਸੀ, ਕੋਈ ਹੈਡ ਇੰਜਰੀ ਹੁੰਦੀ ਸੀ, ਹੋਰ ਹੁੰਦਾ ਸੀ। ਉਹ ਐਸਾ ਹਸਪੀਟਲ ਸੀ ਕਿ ਸਪੈਸ਼ਲ ਹਸਪੀਟਲ ਬਣਾ ਰਹੇ ਸੀਗੇ ਕਿ ਉਹਦਾ ਅਸੀਂ ਸਾਰਾ ਕੁਛ ਇੰਤਜ਼ਾਮ ਕਰਤਾ ਸੀ, ਪਰ ਇਹ ਸਰਕਾਰ ਨੇ ਆਉਂਦਾ ਰੱਦ ਕੀਤਾ ਪ੍ਰੋਜੈਕਟ। ਦੂਜੀ ਗੱਲ ਇਹ ਸੀ ਕਿ ਕਿਉਂ ਬਣਾਉਣਾ ਸੀ ਹਸਪੀਟਲ, ਕਿ ਇੱਕ ਤਪਾ ਮੰਡੀ ਦੇਖਣਾ ਘੜੈਲੀ ਵਾਲਾ ਜਿਹੜਾ ਬੱਸ ਸਟੈਂਡ ਹੈ, ਉਸੇ ਫਲਾਈਓਵਰ ਬਾਅਦ 'ਚ ਬਣਿਆ, ਜਿਹੜਾ ਹਾਈਵੇ ਦੇ ਉੱਤੇ ਬਣਿਆ। ਉਹਨੂੰ ਮੈਂ ਪਹਿਲਾਂ ਬਲੈਕ ਸਪੋਟ ਡਿਕਲੇਅਰ ਕਰਾਇਆ, ਉੱਥੇ ਚਾਰ ਮੌਤਾਂ ਹੋਈਆਂ ਲਗਾਤਾਰ, ਅਤੇ ਮੈਂ ਉਹਨੂੰ ਕਰਾ ਕੇ ਉਸ ਤੋਂ ਬਾਅਦ ਇੱਥੋਂ ਸਟੇਟ ਤੋਂ ਬਕਾਇਦਾ ਰਿਕਮੈਂਡ ਕਰਾ ਕੇ ਸੈਂਟਰ ਸੁਖਬੀਰ ਸਿੰਘ ਸੰਧੂ ਆਪਣੇ ਚੇਅਰਮੈਨ ਸੀ ਐਨ ਐਚ I ਦੇ, ਉਹਨਾਂ ਤੋਂ ਮਨਜ਼ੂਰ ਕਰ ਸਤਾਰਾਂ ਕਰੋੜ ਬੱਤੀ ਲੱਖ ਦਾ ਉਹ ਫਲਾਈਓਵਰ ਬਣਿਆ। ਅਤੇ ਉਦੋਂ ਜ਼ਰੂਰਤ ਪਈ, ਲੋਕਾਂ ਨੇ ਕਿਹਾ ਸਾਡੇ ਤਾਂ ਇੱਥੇ ਕੋਈ ਹੈਡ ਇੰਜਰੀ ਹੋ ਜਾਂਦੀ ਹੈ ਤਾਂ ਲੋਕਾਂ ਨੂੰ ਬਹੁਤ ਬੰਦਾ ਜੇ ਦੇਖੋ ਹੈਡ ਇੰਜਰੀ ਹੁੰਦੀ ਹੈ ਜਾਂ ਬ੍ਰੇਨ ਹੈਮਰੇਜ ਹੁੰਦੀ ਹੈ ਤਾਂ ਜੇ ਤੁਸੀਂ ਚਾਲੀ ਪੰਤਾਲੀ ਮਿੰਟ 'ਚ ਬੰਦੇ ਨੂੰ ਤੁਸੀਂ ਫੈਸਿਲਿਟੀ ਦੇ ਰਹੇ ਹੋ ਤਾਂ ਬੰਦੇ ਬਚਣ ਦੇ ਚਾਂਸ ਨੱਬੇ ਪਰਸੈਂਟ ਹੁੰਦੇ ਆ, ਅਤੇ ਜੇਕਰ ਦੋ ਘੰਟੇ ਦਾ ਉਹਦਾ ਖੂਨ ਅੰਦਰ ਗਿਰਨ ਕਰਕੇ ਅੰਦਰ ਜੰਮ ਜਾਂਦਾ ਅਤੇ ਉਹਦੇ ਚਾਂਸ ਬਚਦੇ ਸਿਰਫ ਦੋ ਜਾਂ ਚਾਰ ਪਰਸੈਂਟ ਹੁੰਦੇ ਆ। ਤੋ ਮੈਂ ਪਚਵੰਜਾ ਕਿਲੋਮੀਟਰ ਸੰਗਰੂਰ ਹੈ ਇੱਥੋਂ, ਪਚਵੰਜਾ ਕਿਲੋਮੀਟਰ ਲਗਭਗ ਬਠਿੰਡਾ ਇੱਥੋਂ, ਵਿਚਾਲੇ ਕੋਈ ਫੈਸਿਲਿਟੀ ਨਹੀਂ ਸੀ। ਅਤੇ ਪਹਿਲਾਂ ਸਾਡੀ ਤਪਾ ਕਮੇਟੀ ਨੇ ਮਤਾ ਮਤਾ ਪਾਇਆ ਸੀ, ਪਰ ਮੈਂ ਕਿਹਾ ਨਹੀਂ ਯਾਰ, ਤਪਾ ਸੈਂਟਰ ਨਹੀਂ ਹੈ ਕਿ ਅੰਦਰ ਜਾ ਕੇ ਹਸਪੀਟਲ ਬਣਨਾ, ਇਹ ਬਿਲਕੁਲ ਹਾਈਵੇ ਦੇ ਉੱਤੇ ਬਣਨਾ, ਇਹ ਬਹੁਤ ਜ਼ਰੂਰੀ ਹੈ। ਔਰ ਉਹ ਸਭ ਕੁਛ ਹੋ ਗਿਆ ਅਤੇ ਕਈ ਲੋਕ ਉਹਨੂੰ ਆਪਣੇ ਕੈਸ਼ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਉਹਨਾਂ ਲੋਕਾਂ ਨੂੰ ਪਤਾ ਤੱਕ ਨਹੀਂ ਸੀ ਮੈਂ ਹਸਪੀਟਲ ਮਨਜ਼ੂਰ ਕੀਤਾ। ਮੈਂ ਉਹਨਾਂ ਲੋਕਾਂ ਨੂੰ ਚਿੱਠੀ ਭੇਜੀ ਬਕਾਇਦਾ, ਕਾਲੇ ਢਿੱਲੋਂ ਨੂੰ ਭੇਜੀ ਚਿੱਠੀ ਕਿ ਭਾਈ ਹਸਪੀਟਲ ਮਨਜ਼ੂਰ ਹੋ ਗਿਆ ਅਤੇ ਆਪਾਂ ਛੇਤੀ ਨੂੰ ਬਣਾਵਾਂਗੇ। ਅਤੇ ਉਹ ਕੁਦਰਤੀ ਸਾਡੀ ਸਰਕਾਰ ਬਾਈ ਚਾਂਸ ਨਹੀਂ ਬਣੀ ਅਤੇ ਇਹਨਾਂ ਨੇ ਸਾਡਾ ਪ੍ਰੋਜੈਕਟ ਰੱਦ ਕਰਤਾ, ਪਰ ਫਲਾਈਓਵਰ ਬਣ ਕੇ ਤਿਆਰ ਹੋ ਕੇ ਸ਼ੁਰੂ ਹੋ ਗਿਆ, ਇਹੋ ਚੱਲ ਰਿਹਾ ਫਲਾਈਓਵਰ ਦੇਖਣ ਪਰਲੇ ਪਾਸੇ ਰਸਤਾ ਪੇ ਚੱਲ ਰਿਹਾ। ਅਤੇ ਵੀ ਇਹ ਜਿਹੜੇ ਸਾਰੇ ਪ੍ਰੋਜੈਕਟ ਸੀ, ਹੋਰ ਜਿਹੜੀ ਐਮਰਜੈਂਸੀ ਆ ਬਰਨਾਲੇ ਹਸਪੀਟਲ ਦੀ, ਉਹ ਵੀ ਮੈਂ ਬਣਾਈ। ਫਿਰ ਉਸ ਤੋਂ ਬਾਅਦ ਜੇ ਕਹੋ ਵੀ ਧਨੌਲਾ ਹਸਪੀਟਲ ਸੁਧਾਰ ਕੀਤਾ, ਡਾਕਟਰ ਇੱਥੇ ਸਪੈਸ਼ਲ ਲਾਏ, ਇੱਕ ਕਰਸ਼ਨ ਬਣਿਆ ਸੀ ਪੀਪੀ ਬੋਰਡ ਦੇ ਲੈਬ ਬਰਨਾਲੇ ਦੇ ਵਿੱਚ, ਉਹ ਵੀ ਮੈਂ ਲੈ ਕੇ ਆਇਆ। ਪੂਰੇ ਪੰਜਾਬ ਦੇ ਛੱਬੀ ਲਵਾਈਆਂ ਸੀਗੀਆਂ ਅਤੇ ਬਰਨਾਲਾ ਵੀ ਇੱਕ ਨੰਬਰ ਵਨ 'ਤੇ ਸੀਗਾ, ਪਰ ਇਹਨਾਂ ਨੇ ਘੱਟੋ ਘੱਟ ਵੀ ਡੇਢ ਸਾਲ ਲੇਟ ਇੰਸਟਾਲ ਕੀਤੀ ਆ ਲੈਬ ਜਿਹੜੀ ਹੈਗੀ ਆ, ਅਤੇ ਉਹ ਲੋਕਾਂ ਦਾ ਕਿੰਨਾ ਨੁਕਸਾਨ ਹੋਇਆ। ਜਿਹੜੀ ਐਮ ਆਰ ਤੁਹਾਡੀ ਬਾਹਰ ਅੱਠ ਹਜ਼ਾਰ 'ਚ ਜਾਂ ਛੇ ਹਜ਼ਾਰ 'ਚ ਹੁੰਦੀ ਆ, ਉੱਥੇ ਬਾਰਾਂ ਸੌ ਰੁਪਏ 'ਚ ਹੁੰਦੀ ਹੈ। ਅਸੀਂ ਪੂਰਾ ਇਸ ਇਲਾਕੇ ਤੋਂ ਕਰੋਨਾ ਸੀਗਾ, ਮੈਂ ਹਰ ਹਸਪੀਟਲ 'ਚ ਗਿਆ, ਹਰ ਸੈਂਟਰ 'ਚ ਗਿਆ, ਸੈਂਤੀ ਐਮ ਸੀ ਐਸ ਬਣੇ ਆਪਣੇ ਪੂਰੇ ਪੰਜਾਬ 'ਚ, ਤਪੇ 'ਚ ਵੀ ਬਣਿਆ।
ਔਰ ਇੱਥੇ ਆਲਰੇਡੀ ਹੈਗਾ, ਬਰਨਾਲੇ ਹੈਗਾ ਸੀਗਾ, ਜਾਣੀ ਸਾਰਾ ਨੂੰ ਸਟਰੈਂਥਨ ਵੀ ਕੀਤਾ, ਡਾਕਟਰ ਵੀ ਭਰਤੀ ਕੀਤੇ, ਸਪੈਸ਼ਲਿਸਟ ਭਰਤੀ ਕੀਤੇ ਔਰ ਤੇਰਾਂ ਹਜ਼ਾਰ ਵਰਕਰ ਸੀ ਉਦੋਂ ਹੈਲਥ ਵਿੱਚ ਭਰਤੀ ਹੋਏ ਕਰੋਨਾ ਵੇਲੇ, ਜਿਹਦੇ ਛੇ ਹਜ਼ਾਰ ਰੈਗੂਲਰ ਕੀਤੇ, ਬਾਕੀ ਸਾਰੇ ਕੰਟਰੈਕਟ ਬੇਸਿਸ ਤੇ ਆਊਟਸੋਰਸ ਤੇ ਕੀਤੇ। ਜਦੋਂ ਕਰੋਨਾ ਆਇਆ ਤਾਂ ਕਰੋਨਾ ਵੇਲੇ ਬਰਨਾਲੇ ਇਲਾਕੇ 'ਚ ਵੀ ਕਾਫੀ ਦਹਿਸ਼ਤ ਸੀ ਇਸ ਗੱਲ ਦੀ, ਪਰ ਮੈਂ ਹਰ ਹਫ਼ਤੇ ਜਾਂ ਦਸ ਦਿਨਾਂ ਬਾਅਦ ਇੱਥੇ ਬਕਾਇਦਾ ਗੇੜਾ ਮਾਰਦਾ ਸੀ ਬਕਾਇਦਾ ਕਿ ਯਾਰ ਇਸ ਇਲਾਕੇ ਨੂੰ ਆਪਾਂ ਨੇ, ਮੇਰਾ ਆਪਣਾ ਜੱਦੀ ਪਿੰਡ ਹੈ, ਜੱਦੀ ਸ਼ਹਿਰ ਹੈ, ਤੇ ਇਹਨੂੰ ਪ੍ਰਮੋਟ ਕਰਨਾ ਹੈ। ਤੇ ਵਾਕਈ ਜਿਵੇਂ ਬਾਬਾ ਸਾਹਿਬ ਨੇ ਕਿਹਾ ਹੈ ਕਿ ਬੜਾ ਇਮੀਨੈਂਟ ਸਿਟੀ ਹੈ ਬਰਨਾਲਾ, ਵਾਕਈ ਬੜਾ ਪੁਰਾਣਾ ਸਿਟੀ ਹੈ। ਤੇ ਇਸ ਤੋਂ ਜੇ ਮੋਗਾ ਤੇ ਬਰਨਾਲੇ ਨੂੰ ਆਪਾਂ ਕੰਪੈਰੀਜ਼ਨ ਕਰ ਲਈਏ, ਬਰਨਾਲਾ ਬੈਟਰ ਦਨ ਮੋਗਾ। ਤੇ ਇੱਥੇ ਜਿੰਨਾ ਬਿਜ਼ਨਸ ਸੀ, ਜੇ ਇੰਡਸਟਰੀ ਬੜੀ ਵੱਡੀ ਸੀ ਜਾਂ ਟਰਾਂਸਪੋਰਟ ਵੱਡੇ ਵੱਡੇ ਸੀਗੇ, ਜਾਂ ਵੈਸੇ ਜਿਹੜੀ ਗ੍ਰੇਨ ਮਾਰਕੀਟ ਬਹੁਤ ਵੱਡੀ ਸਾਡੇ ਇਲਾਕੇ ਦੀ, ਈਵਨ ਜੇ ਸੰਗਰੂਰ ਤੇ ਬਰਨਾਲੇ ਨੂੰ ਇਕੱਠਾ ਕਰ ਲਿਆ, ਸਾਰੇ ਪੰਜਾਬ ਦੇ ਨੰਬਰ ਵਨ ਜਿਹੜੀ ਸਾਡੀ ਪ੍ਰੋਕਿਉਰਮੈਂਟ ਹੁੰਦੀ ਹੈ ਪੂਰੇ ਪੰਜਾਬ ਨਾਲੋਂ ਸਭ ਤੋਂ ਵੱਧ ਅਨਾਜ ਇੱਥੇ ਪੈਦਾ ਹੁੰਦਾ, ਚਾਹੇ ਉਹ ਝੋਨਾ ਹੋਵੇ ਚਾਹੇ ਕਣਕ ਹੋਵੇ। ਤੇ ਇਸ ਕਰਕੇ ਇਲਾਕੇ ਨੂੰ ਅਸੀਂ ਬੜਾ ਖੁਸ਼ਹਾਲ ਇਲਾਕਾ ਸੀ, ਪਰ ਇਹ ਲੋਕਾਂ ਨੇ ਦੋ ਢਾਈ ਸਾਲ ਦੇ ਵਿੱਚ ਜੋ ਬਰਬਾਦੀ ਕੀਤੀ ਹੈ ਤੁਹਾਡੇ ਸਾਹਮਣੇ। ਮੈਂ ਬਲਕਿ ਮੀਤ ਹੇਅਰ ਨੂੰ ਇੱਕ ਮੈਰਿਜ ਮੈਨੂੰ ਮਿਲ ਗਿਆ, ਮੈਂ ਕਿਹਾ ਕਾਕਾ ਗੱਲ ਸੁਣ ਲੈ ਮੇਰੀ ਕਿ ਤੈਨੂੰ ਇੱਕ ਮੈਂ ਇਹ ਕਹਿਣਾ ਵੀ ਜਿਹੜਾ ਪ੍ਰੋਜੈਕਟ ਹਸਪੀਟਲ ਇਹਨੂੰ ਸਿਰੇ ਲਾ ਦਿਓ, ਤੂੰ ਅਮਰ ਹੋ ਜਾਏਗਾ, ਬੜਾ ਵੱਡਾ ਪ੍ਰੋਜੈਕਟ ਹੈ। ਕਹਿੰਦਾ ਅੰਕਲ ਚਿੰਤਾ ਨਾ ਕਰੋ ਲਾਵਾਂਗੇ, ਪਰ ਅੱਜ ਉਹ ਲੱਗਦਾ ਉਹ ਰੱਦ ਕਰਕੇ ਸਟੇਡੀਅਮ ਬਣਾਉਣ ਦਾ ਫੈਸਲਾ ਲਿਆ। ਪਰ ਸਾਡੇ ਅੱਜ ਵੀ ਨੀਂਹ ਪੱਥਰ ਉੱਥੇ ਲੱਗੇ ਹੋਏ ਨੇ ਔਰ ਬਕਾਇਦਾ ਅਸੀਂ ਕੱਲ੍ਹ ਨੂੰ ਉੱਥੇ ਵੀਡੀਓ ਪਾਵਾਂ ਦੇਖ ਕੇ ਤੁਹਾਨੂੰ ਉੱਥੋਂ ਲਾਈਵ ਹੋ ਕੇ ਕਿ ਆਹ ਹਸਪੀਟਲ ਜਗ੍ਹਾ ਹੈ, ਇੱਥੇ ਬਣਨਾ ਹਸਪੀਟਲ। ਇਹਨਾਂ ਲੋਕਾਂ ਨੂੰ ਕਈ ਵਾਰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਹ ਗੱਲ ਧੰਨ ਧੰਨਵਾਦ ਸਰ।